ਪੰਜਾਬ ਪੁਲਿਸ ਨੇ ਫਾਜ਼ਿਲਕਾ ਵਿੱਚ ਬੀਐਸਐਫ ਦੇ ਸਹਿਯੋਗ ਨਾਲ ਫਾਜ਼ਿਲਕਾ ਸੈਕਟਰ ਵਿੱਚ ਭਾਰਤ-ਪਾਕਿਸਤਾਨ ਸਰਹੱਦ ਤੇ ਤਿੰਨ ਪਾਸਿਓਂ ਘਿਰੇ ਸਰਹੱਦੀ ਪਿੰਡ ਮੁਹਾਰ ਜਮਸ਼ੇਰ ਵਿੱਚ ਡਰੋਨ ਦੀ ਲਗਾਤਾਰ ਹੋ ਰਹੀ ਆਵਾਜਾਈ ਤੋਂ ਬਾਅਦ ਪਿੰਡ ਦੇ ਸਾਬਕਾ ਸਰਪੰਚ ਹੰਸਾ ਸਿੰਘ ਦੇ ਪੁੱਤਰ ਜਗਸੀਰ ਸਿੰਘ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕਰ ਲਿਆ ਹੈ। ਇਸ ਤੋਂ ਬਾਅਦ ਕੀਤੀ ਗਈ ਪੁੱਛਗਿੱਛ ਦੇ ਆਧਾਰ ਤੇ ਉਸਦੇ ਘਰੋਂ ਜ਼ਮੀਨ ਵਿੱਚ ਦੱਬ ਕੇ ਰੱਖੀ ਗਈ ਲੱਖਾਂ ਰੁਪਏ ਦੀ ਡਰੱਗ ਮਨੀ, ਸੋਨੇ ਤੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਇਸ ਮਾਮਲੇ ਵਿੱਚ 9,46,700 ਰੁਪਏ ਦੀ ਡਰੱਗ ਮਨੀ, 71.84 ਗ੍ਰਾਮ ਸੋਨਾ ਅਤੇ 109 ਗ੍ਰਾਮ ਚਾਂਦੀ ਬਰਾਮਦ ਕੀਤੀ ਗਈ ਹੈ। ਫਾਜ਼ਿਲਕਾ ਦੇ ਡੀਐਸਪੀ ਅਨੁਸਾਰ ਇੱਥੋਂ ਦੇ ਹੀ ਪਿੰਡ ਮੁਹਾਰ ਸੋਨਾ ਦੇ ਨੇੜਿਓਂ 28 ਮਾਰਚ ਨੂੰ 9.5 ਕਿਲੋ ਭਾਰ ਦੇ 9 ਪੈਕੇਟ ਹੈਰੋਇਨ ਦੇ ਬਰਾਮਦ ਕੀਤੇ ਗਏ ਸਨ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕੀਤੀ ਗਈ ਜਾਂਚ ਪੜਤਾਲ ਮਗਰੋਂ ਜਗਸੀਰ ਸਿੰਘ ਸਮੇਤ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮਤਲਬ ਬੀਐਸਐਫ ਨੇ ਤਾਰ ਤੋਂ ਪਰਲੇ ਪਾਸੇ ਹੀਰੋਇਨ ਫੜ ਕੇ ਥਾਣੇ ਸਦਰ ਫਾਜ਼ਿਲਕਾ ਮੁਕੱਦਮਾ ਦਰਜ ਕਰਾਇਆ ਸੀ। ਉਹਦੇ 'ਚ ਅਸੀਂ ਮਤਲਬ ਵੀ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਉਹਦੇ 'ਚ ਚਾਰ ਆਰੋਪੀ, ਵੱਖ-ਵੱਖ ਆਰੋਪੀ ਹੈਗੇ, ਵੱਖ-ਵੱਖ ਡੇਟਾਂ ਨੂੰ ਅਸੀਂ ਗ੍ਰਿਫਤਾਰ ਕੀਤੇ ਹੈ। ਗ੍ਰਿਫਤਾਰ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਹੈਗੀ ਹੈ। ਉਹਨਾਂ ਤੋਂ ਡਰੱਗ ਮਨੀ ਜਿਹੜੀ ਉਹਨਾਂ ਪਹਿਲਾਂ ਸਮਾਨ ਮੰਗਾਇਆ ਸੀ, ਮੰਗਾ ਕੇ ਉਹਨਾਂ ਵਿੱਚ ਉਹਦੇ 'ਚ ਕਰੀਬ 9 ਲੱਖ ਤੋਂ ਜ਼ਿਆਦਾ ਅਮਾਉਂਟ ਹੈ, ਨਗਦ ਕੋਈ ਸੋਨਾ ਬਰਾਮਦ ਹੋਇਆ। ਬਾਕੀ ਫਰਦਰ ਸਾਡੇ ਕੋਲ ਰਿਮਾਂਡ ਤੇ ਹੈਗੇ ਆ, ਫਰਦਰ ਪੁੱਛਗਿੱਛ ਜਾਰੀ ਹੈ, ਜੋ ਜੋ ਤੱਥ ਸਾਹਮਣੇ।